ਤੇ ਬੰਦੇ ਮਗਾ ਰਹੇ ਤੇ ਤੇ ਸਰਕਾਰਾਂ ਪਾ ਲੈਣ।
ਕੋਈ ਵੀ ਨਹੀਂ ਆ ਯਾਰ, ਕੋਈ ਗੱਲ ਹੀ ਨਹੀਂ ਆ।
ਆਧਾਰ ਕਾਰਡ ਤੇ ਬਟੂਆ ਕਿੱਥੇ?
ਨਹੀਂ।
ਤਿੰਨ ਬੰਦੇ ਆਏ ਆ ਤੇ ਸਾਨੂੰ ਕਹਿੰਦੇ ਅਸੀਂ ਮੁਲਾਜ਼ਮ ਹੈਗੇ ਆ, ਫਿਰੋਜ਼ਪੁਰ ਤੋਂ ਆਏ ਆ ਤੇ ਤੁਹਾਡੀ ਅਸਲ ਅਸਲ ਮੰਮੀ ਦਾ ਨਾਮ ਵੀਨਾ ਰਾਣੀ।
ਜਨਾਬ ਯਾਰ, ਕੀ ਕਰਦੇ ਹੁੰਦੇ ਹੋ?
ਆਈ ਕਿਹਾ ਹਾਂ। ਤੇ ਆਈ ਕਿਹਾ ਚਲੋ ਆ ਜਾਓ ਅੰਦਰ।
ਲੈ ਗਏ ਹੋ।
ਅਸੀਂ ਆਏ ਆ, ਬੈਠੇ ਆ। ਅਸੀਂ ਕਿਹਾ ਚਾਹ ਪੀਓਗੇ, ਕੌਫੀ ਪੀਓਗੇ? ਕਹਿੰਦੇ ਨਹੀਂ, ਕੋਈ ਨਹੀਂ, ਠਹਿਰ ਕੇ ਪੀਂਦੇ ਆ। ਬਾਅਦ 'ਚ ਇਹ ਤਿੰਨ ਜਣੇ ਸਾਨੂੰ ਧਮਕਾਉਣ ਜਿਹੇ ਲੱਗ ਪਏ, ਅ ਤੁਸੀਂ ਉਹ ਵੇਚਿਆ, ਤੁਸੀਂ ਆਹ ਵੇਚਿਆ। ਮੈਂ ਕਿਹਾ ਜੋ ਵੀ ਸਾਡਾ ਹੋਇਆ ਵਾ, ਸਾਡਾ ਫੈਸਲਾ ਬੜੇ ਹੀ ਚਿਰ ਦਾ ਹੋਇਆ। ਸਾਡੇ ਕੇਸ ਹੋਇਆ ਸੀ ਮੰਮੀ ਦੇ, ਜਦੋਂ ਉਹਨਾਂ ਨੇ ਕੀਤਾ ਤੇ ਉਹ ਅਸੀਂ ਜਿੱਤ ਵੀ ਗਏ, ਤੇ ਬੜੀ ਪੁਰਾਣੀ ਗੱਲ ਆ, ਤਾਂ ਛੇ ਸਾਲ ਅੱਠ ਸਾਲ ਹੋ ਗਏ ਆ ਇਹ ਗੱਲ ਹੋਈ ਨੂੰ। ਤੇ ਉਸ ਤੋਂ ਬਾਅਦ ਇਹ ਕਹਿੰਦੇ ਵੀ ਤੁਸੀਂ ਜ਼ਮੀਨ ਵੇਚੀ ਸੀ, ਇੰਨੇ ਦੀ ਸੀ। ਅਸੀਂ ਕਿਹਾ ਉਹ ਸਾਡਾ ਵਾ ਮੈਟਰ, ਅਸੀਂ ਜਿੰਨੇ ਦੀ ਵੇਚੀ, ਨਹੀਂ ਵੇਚੀ, ਘਾਟਾ ਪੈ ਕੇ ਵੇਚੀ, ਜਿੱਦਾਂ ਵੀ ਵਿਕੀ, ਸਾਡਾ ਰਾਜੀਨਾਮਾ ਹੋ ਗਿਆ।
ਇਹ ਕਿੰਨੇ ਜਾਣੇ ਆਏ ਸੀ?
ਇਹ ਤਿੰਨ ਜਣੇ ਆਏ ਸੀ।
ਬਾਕੀ ਦੋ?
ਦੋ ਭੱਜ ਗਏ ਆ ਤੇ ਇੱਕ ਹੈਗਾ ਵਾ।
ਅੱਛਾ, ਫੜ ਲਿਆ ਤੁਸੀਂ ਉਹਨੂੰ?
ਇੱਕ ਨੂੰ ਆਵੇ ਫੜਿਆ ਹੋਇਆ, ਉਹ ਵੇ ਉਧਰ ਹੈਗਾ।
ਕੀ ਮੰਗ ਕਰਦੇ ਜੋ?
ਮੰਗ ਇਹ ਕਰਦੇ ਆ ਵੀ ਇਹ ਸਾਡਾ ਘਰ ਕਿਵੇਂ ਪਹੁੰਚ ਗਏ ਆ ਤੇ ਕਿਵੇਂ ਇਹਨਾਂ ਨੂੰ ਐਡਰੈਸ ਮਿਲਿਆ, ਕਿੱਥੋਂ ਮਿਲਿਆ।
ਅੱਛਾ।
ਤੇ ਇਹ ਕਿਵੇਂ ਸਾਡਾ ਇਹ ਪਿਛਲਾ ਬੈਕਗ੍ਰਾਉਂਡ ਕਿਵੇਂ ਵੇਖ ਕੇ ਆਏ ਆ।
ਇਹ ਨਕਲੀ ਪੁਲਿਸ ਬਣ ਕੇ ਆਏ ਸੀ?
ਇਹ ਨਕਲੀ ਪੁਲਿਸ ਬਣ ਕੇ ਆਏ ਆ ਤੇ ਬਾਅਦ ਚ ਸਾਨੂੰ ਕਹਿੰਦੇ ਰਹੇ ਆ ਵੀ ਅਹ ਬਾਅਦ ਚ ਅਸੀਂ ਆਈ ਕਿਹਾ ਇਹਨਾਂ ਬੂਹੇ ਵੀ ਸਾਡੇ ਲਾ ਲਏ ਤੇ ਕੁੰਡੇ ਕੁੰਡੇ ਵੀ ਸਾਡੇ ਇਹਨਾਂ ਨੇ ਬੰਦ ਕਰਤੇ ਤੇ ਮੋਬਾਈਲ ਵੀ ਸਾਡੇ ਕੋਲ ਖੋਹ ਲਏ।
ਹੂੰ। ਅੱਛਾ।
ਤੇ ਅਸੀਂ ਕਿਹਾ ਵੀ ਅਸੀਂ ਕਿਸੇ ਨੂੰ ਫੋਨ ਤੇ ਜੇ ਤੁਸੀਂ ਆਏ ਜੇ ਤੇ ਅਸੀਂ ਵੀ ਕਿਸੇ ਨੂੰ ਫੋਨ ਕਰੀਏ। ਸਾਨੂੰ ਕਹਿੰਦੇ ਤੁਸੀਂ ਫੋਨ ਨਹੀਂ ਕਰਨਾ। ਇਹਨਾਂ ਕੁੰਡੇ ਵੀ ਲਾਤੇ ਸਾਨੂੰ, ਨਾ ਹੀ ਬਾਹਰ ਦੁੱਧ ਹੀ ਦੁੱਧ ਆ, ਦੁੱਧ ਵੀ ਮੁੜ ਗਏ ਤੇ ਅਸੀਂ ਦੁੱਧ ਪਵਾਉਣ ਤੋਂ ਵੀ ਰਹੇ। ਅਸੀਂ ਸਗੋਂ ਇਹਨਾਂ ਨੂੰ ਕੌਫੀਆਂ ਪੁੱਛਦੇ ਰਹੇ ਵੀ ਕੌਫੀ ਪੀ ਲਓ, ਕੌਫੀ ਪੀ ਲਓ। ਕਹਿੰਦੇ ਨਹੀਂ, ਬਾਅਦ ਚ ਪੀਂਦੇ ਆ। ਤੇ ਉਸ ਤੋਂ ਬਾਅਦ ਫਿਰ ਨਹੀਂ ਜੀ, ਸਾਨੂੰ ਅਹ ਕੋਠੇ ਚੱਲੋ। ਕੋਠੇ ਗਏ, ਉੱਥੇ ਫਿਰ ਅਸੀਂ ਤੁਹਾਡੇ ਸਾਰੇ ਘਰ ਦੀ ਤਲਾਸ਼ੀ ਲੈਣੀ ਆ, ਅਸੀਂ ਉਹ ਕਰਨਾ। ਅਸੀਂ ਅਸੀਂ ਲੇਡੀਜ਼ ਕੋਲ ਅਸੀਂ ਕਿਹਾ ਤੁਸੀਂ ਕਿਵੇਂ ਤਲਾਸ਼ੀ ਲੈ ਲੋਗੇ, ਸਾਡੇ ਘਰ ਤਾਂ ਲੇਡੀਜ਼ ਆ।
ਇਹਨੂੰ ਫੜਿਆ ਕਿਸ ਤਰ੍ਹਾਂ?
ਇਹ ਬਾਅਦ ਚ ਨਾ ਜਦੋਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਘਰੇ ਸਾਡੇ ਕੈਮਰੇ ਲੱਗੇ ਆ। ਜਦੋਂ ਇਹਨਾਂ ਨੇ ਕੈਮਰੇ, ਮੈਂ ਕਿਹਾ ਉਹ ਵੇਖੋ ਸਾਹਮਣੇ ਮੇਰੇ ਕੈਮਰਾ ਲੱਗਾ ਘਰੇ, ਉੱਤੇ ਵੀ ਲੱਗਾ ਵਾ। ਤੇ ਫਿਰ ਇਹਨਾਂ ਨੇ ਬੂਹਾ ਖੋਲ ਕੇ ਭੱਜਣ ਦੀ ਕੀਤਾ ਤੇ ਮੋਬਾਈਲ ਇਹਨਾਂ ਕੋਲ ਸੀ ਮੇਰੇ, ਮੈਂ ਇਹਨਾਂ ਦੇ ਮਗਰ ਭੱਜਾ। ਫਿਰ ਮੈਂ ਚੋਰ ਚੋਰ ਕਿਹਾ ਇਹਨਾਂ ਨੂੰ ਤੇ ਫਿਰ ਇਹਨਾਂ ਨੇ ਇਹ ਦੋ ਬੰਦੇ ਭੱਜ ਗਏ, ਤੀਜਾ ਬੰਦਾ ਫਿਰ ਇੜਕੇ ਆ ਗਿਆ।
ਸਰ, ਇੱਕ ਦੋ ਨਕਲੀ ਅ, ਪੁਲਿਸ ਵਾਲੇ ਤਿੰਨ ਫੜੇ ਆ, ਕੀ ਮਾਮਲਾ? ਇੱਕ ਅਰੈਸਟ ਹੋ ਗਿਆ, ਦੋ ਫਰਾਰ ਹੋ ਗਏ।
ਇਹ ਇਨਫੋਰਮੇਸ਼ਨ ਆਈ ਸਿਟੀ ਥਾਣੇ ਹੁਣੇ ਵੀ ਬਰਿੰਦਰ ਸਿੰਘ ਹੈ ਕੰਦੂਰ ਦੀ ਅਹ, ਅੱਡੇ ਦਾ, ਇਹਦੀ ਕੱਪੜੇ ਦੀ ਦੁਕਾਨ ਹੈ ਤੇ ਇਹਦੇ ਘਰ ਤਿੰਨ ਜਣੇ ਅੱਜ ਕੋਈ ਗਿਆਰਾਂ ਸਾਢੇ ਗਿਆਰਾਂ ਵਜੇ ਆਏ ਆ ਐਜ਼ ਏ ਪੁਲਿਸ ਅਫਸਰ, ਅਹ, ਪੁਲਿਸ ਵਾਲੇ ਬਣ ਕੇ, ਪਰ ਸਿਵਲ ਚ ਹੀ ਹੈ। ਤੇ ਉਹਨਾਂ ਕਿਹਾ ਵੀ ਤੁਹਾਡੇ ਘਰ ਦੀ ਚੈਕਿੰਗ ਕਰਨੀ ਆ, ਉਹਨਾਂ ਨੂੰ ਸਾਨੂੰ ਰਿਕਾਰਡ ਵਿਖਾਓ। ਤੇ ਮੇਨ ਟਾਈਮ ਉਹਨਾਂ ਨੇ ਦੱਸਿਆ ਵੀ ਸਾਡੇ ਇੱਥੇ ਸੀਸੀਟੀਵੀ ਕੈਮਰੇ ਲੱਗੇ ਆ। ਜਦੋਂ ਸੀਸੀਟੀਵੀ ਵੇਖੇ ਤੇ ਉਹ ਘਬਰਾ ਕੇ ਭੱਜ- ਭੱਜਣ ਲੱਗੇ ਤੇ ਉਹਨਾਂ ਨੇ ਇੱਕ ਨੂੰ ਫੜ ਲਿਆ। ਉਹਦਾ ਨਾਮ ਬਲਜੀਤ ਸਿੰਘ ਆ, ਜਿਹੜਾ ਲੋਹਾਰਕੇ ਦਾ ਰਹਿਣ ਵਾਲਾ, ਤੇ ਹੁਣ ਉਹਨੂੰ ਜੋ ਸਟੇਟਮੈਂਟ ਲਿਖਾਉਂਦੇ ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਤੇ ਪਹਿਲਾਂ ਵੀ ਕੋਈ ਕੇਸ ਦਰਜ ਸਰ ਇਹਤੇ?
ਆ ਬਲਜੀਤ ਸਿੰਘ ਤੇ ਪਹਿਲਾਂ ਵੀ ਕੋਈ ਚਾਰ ਸੌ ਵੀਹ ਦਾ ਪਰਚਾ ਦਰਜ ਆ।
ਦੂਜੇ ਦੀ ਪਛਾਣ ਹੋ ਗਈ ਜਿਹੜੇ ਨਾਲ ਸੀ?
ਦੂਜਿਆਂ ਦੇ ਹਾਂ, ਇਹਦੇ ਦੱਸਣ ਮੁਤਾਬਕ ਨੰਗਲੀ ਦੇ ਆ।
ਨਾਂ ਨੂੰ ਪਤਾ ਸਰ?
ਇੱਕ ਕੋਈ ਰੋਡਾ ਤੇ ਇੱਕ ਸੁਖਦੇਵ ਸਿੰਘ ਹੈ, ਬਾਕੀ ਵੈਰੀਫਾਈ ਕਰਦੇ ਹੁਣ ਸਰ।
ਕੋਈ ਇਹਦੇ ਨਾਲ ਹੀ ਆਏ?
ਹਾਂ, ਇਹ ਤਿੰਨੇ ਜਣੇ ਇਕੱਠੇ ਆ।
ਕੋਈ ਸਰ ਵੈਪਨ ਵੂਪਨ ਕੋਈ ਬਰਾਮਦ ਹੋਇਆ?
ਨਹੀਂ, ਵੈਪਨ ਕੋਈ ਨਹੀਂ, ਉਦਾਂ ਹੀ ਜਸਟ ਜਿੱਦਾਂ ਠੱਗੀ ਮਾਰਨ ਦੇ ਇਰਾਦੇ ਨਾਲ ਹੀ ਆਏ ਆ।
ਤੇ ਕੋਈ ਨੁਕਸਾਨ ਵੀ ਹੋਇਆ? ਕੋਈ ਪੈਸ- ਪੈਸੇ ਵੀ ਖੜੇ ਇਹਨਾਂ ਨੇ ਸਰ?
ਨਹੀਂ, ਉਹਨੂੰ ਜੋ ਬਿਆਨ ਲਿਖਾਉਣਗੇ ਉਹ ਕਾਰਵਾਈ ਕਰਦੇ ਆ।
ਠੀਕ ਹੈ ਜੀ।